ਚੇਤੇ ਰੱਖਿਓ ਗੁਰਮੁਖੋ, ਜ਼ਿੰਦਗੀ 'ਚ ਹਰ ਥਾਂ ਤੇ ਆਪਣਾ ਨਰਾਦਰ ਝੱਲ ਲਓ, ਪਰ ਜਿਹੜਾ ਸਿੱਖ ਗੁਰੂ ਦਾ ਗੁਰਸਥਾਨ ਦਾ ਨਰਾਦਰ ਦੇਖ ਕੇ ਅੱਖਾਂ ਬੰਦ ਕਰ ਲਵੇ ਤੇ ਜ਼ੁਬਾਨ ਬੰਦ ਕਰ ਲਵੇ, ਉਹ ਉਸ ਕੁੱਤੇ ਨਾਲੋਂ ਵੀ ਭੈੜਾ ਹੈ ਜਿਹੜਾ ਮਾਲਕ ਦੀਆਂ ਦੋ ਰੋਟੀਆਂ ਖਾ ਕੇ ਤੇ ਵਫਾਦਾਰੀ ਕਰਦਾ ਹੈ, ਪਹਿਰਾ ਦਿੰਦਾ ਹੈ। ਬਾਣੀ ਪੜ੍ਹ ਕੇ ਜੇ ਸੱਚ ਦਾ ਸਾਥ ਦੇਣਾ ਤੇ ਝੂਠ ਦਾ ਵਿਰੋਧ ਕਰਨਾ ਨਾ ਆਇਆ ਤੇ ਸਭ ਦਿਖਾਵਾ ਹੀ ਕੀਤਾ ਹੈ। ਕਮਾਲ ਦੀ ਗੱਲ ਇਹ ਹੈ, ਇਤਿਹਾਸ ਗਵਾਹ ਹੈ, ਸੱਚ ਜਦੋਂ ਤੁਰਿਆ ਉਹਦਾ ਵਿਰੋਧ ਹੀ ਹੋਇਆ, ਝੂਠਿਆਂ ਦੀ ਸਦਾ ਭੀੜ ਹੋਈ ਹੈ। ਸਾਡੇ ਗੁਰਾਂ ਨੇ, ਸ਼ਹੀਦਾਂ ਨੇ ਇਹੀ ਸਿਖਾਇਆ, ਉੱਜੜਦਾ ਭਾਵੇਂ ਸਾਰਾ ਕੁਝ ਉੱਜੜ ਜਾਵੇ, ਪਰ ਅੱਖਾਂ ਸਾਹਮਣੇ ਹੁੰਦੀ ਬੇਅਦਬੀ, ਗੁਰ ਸਿਧਾਂਤਾਂ ਦਾ ਘਾਣ, ਇਹ ਨਹੀਂ ਬਰਦਾਸ਼ਤ ਹੋ ਸਕਦਾ। ਬੇਅਦਬੀ ਹੁੰਦੀ ਦੇਖੀ ਬਾਬਾ ਦੀਪ ਸਿੰਘ ਤੁਰਿਆ, ਸੀਸ ਤਲੀ ਤੇ ਰੱਖ ਲਿਆ। ਬੇਅਦਬੀ ਹੁੰਦੀ ਦੇਖੀ ਮੱਸੇ ਰੰਗੜ।